Bathinda ਦੀ ਦਾਣਾ ਮੰਡੀ ਵਿੱਚ ਕਿਸਾਨ ਆਪਣੀ ਕਣਕ ਦੀ ਫਸਲ ਵੇਚਣ ਵਾਸਤੇ ਪਹੁੰਚ ਰਹੇ ਹੈਗੇ ਨੇ।
ਇਹ ਮੌਸਮ ਖਰਾਬ ਸੀਗਾ ਥੋੜ੍ਹਾ ਜਿਹਾ, ਕਣਕ ਗੇਤੀ ਹੈ ਕਿ ਮੌਸਮ ਖਰਾਬ ਹੋਣੇ ਕਰਕੇ ਵਾਢੀ ਲੇਟ ਆਈ ਹੈਗੀ। ਪ੍ਰਬੰਧ ਪਾਣੀ ਪੂਣੀ ਦਾ ਪ੍ਰਬੰਧ ਪੂਰਾ, ਲੈਟਰਿਨ ਵਾਸ਼ਰੂਮ ਦਾ ਪੂਰਾ ਗਾ, ਹੋਰ ਸਾਰੀ ਸਹੂਲਤ ਹੈਗੀ। ਸਫਾਈ ਦੇਖ ਲਓ ਕਿੰਨੀ ਹੈਗੀ।
ਚੋਰ ਵਾਧੂ ਆਉਂਦੇ ਜੀ, ਰਾਤ ਨੂੰ ਜਮਾਂ ਨਹੀਂ ਸੌਂਦੇ। ਕੋਈ ਵੀ ਜ਼ਿਮੀਂਦਾਰ ਤੋਂ ਪੁੱਛ ਲਓ, ਇਕੱਲਾ ਮੈਂ ਨਹੀਂ ਕਹਿ ਰਿਹਾ ਕਿ ਚੋਰਾਂ ਦਾ ਬਹੁਤ ਬੁਰਾ ਹਾਲ ਹੈ ਜੀ, ਕਿ ਇੱਕ ਅੱਧਾ ਗੇਟ ਲੱਗ ਜੇ, ਮਤਲਬ ਕਿ ਬੰਦ ਹੋ ਜਾਣ ਗੇਟ ਜੀ, ਸਾਨੂੰ ਉਹ ਸਮੱਸਿਆ ਦੂਰ ਹੋ ਜਾਊ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news, ਮੈਂ ਗੋਬਿੰਦ ਸੈਣੀ। Bathinda ਦੀ ਦਾਣਾ ਮੰਡੀ ਵਿੱਚ ਕਿਸਾਨ ਆਪਣੀ ਕਣਕ ਦੀ ਫਸਲ ਵੇਚਣ ਵਾਸਤੇ ਪਹੁੰਚ ਰਹੇ ਹੈਗੇ ਨੇ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ ਮੰਡੀ ਵਿੱਚ, ਅਸੀਂ ਮੰਡੀ ਵਿੱਚ ਮੌਜੂਦ ਹੈਗੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਗ੍ਹਾ ਜਗ੍ਹਾ ਤੇ ਕਿਸਾਨਾਂ ਨੇ ਆਪਣੀ ਕਣਕ ਦੀ ਜਿਹੜੀ ਫਸਲ ਜਿਹੜੀ ਹੈਗੀ ਹੈ ਰੱਖੀ ਹੋਈ ਹੈਗੀ ਹੈ ਤੇ ਇੰਤਜ਼ਾਰ ਕਰ ਰਹੇ ਹੈਗੇ ਨੇ ਕਦੋਂ ਕਿਸਾਨਾਂ ਦੀ ਫਸਲ ਦੀ ਜਿਹੜੀ ਹੈਗੀ ਬੋਲੀ ਹੁੰਦੀ ਹੈ, ਕਦੋਂ ਖਰੀਦ ਹੁੰਦੀ ਹੈਗੀ ਹੈ। ਫਿਲਹਾਲ ਜਿਹੜਾ ਹੈਗਾ ਮਾਰਕੀਟ ਕਮੇਟੀ ਦੀ ਤਰਫੋਂ ਦਾਅਵਾ ਕੀਤਾ ਜਾ ਰਿਹਾ ਇਸ ਵਾਰ ਜਿਹੜਾ ਕਿਸਾਨਾਂ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇ, ਕਿਸਾਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਮੰਡੀ ਵਿੱਚ ਮਾਰਕੀਟ ਕਮੇਟੀ ਦੀ ਤਰਫੋਂ ਸਾਰੇ ਪ੍ਰਬੰਧ ਪੂਰੇ ਕਰ ਲਿੱਤੇ ਗਏ ਹੈਗੇ ਨੇ, ਚਾਹੇ ਮੰਡੀ ਦੀ ਸਾਫ਼ ਸਫਾਈ ਦੀ ਗੱਲ ਕਰੀਏ, ਚਾਹੇ ਕਿਸਾਨਾਂ ਵਾਸਤੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਚਾਹੇ ਪਬਲਿਕ ਟਾਇਲਟ ਦੀ ਗੱਲ ਕਰੀਏ ਹੈਗੇ, ਸਾਰੇ ਜਿਹੜੇ ਪ੍ਰਬੰਧ ਪੂਰੇ ਹੈਗੇ ਨੇ। ਤੇ ਮੰਡੀ ਵਿੱਚ ਫਿਲਹਾਲ ਜਿਹੜੀ ਹੈਗੀ ਹੈ ਕਣਕ ਦੀ ਜਿਹੜੀ ਹੈਗੀ ਮਾਤਰਾ ਕਾਫੀ ਘੱਟ ਹਾਲੇ ਪਹੁੰਚ ਰਹੀ ਹੈਗੀ। ਜਿਵੇਂ ਜਿਵੇਂ ਦਿਨ ਵੱਧਦੇ ਰਹਿਣਗੇ ਤੇ ਕਿਸਾਨ ਜਿਹੜੇ ਹੈਗੇ ਆ ਆਪਣੀ ਕਣਕ ਦੀ ਵਾਢੀ ਕਰਕੇ ਕਣਕ ਨੂੰ ਵੱਢ ਕੇ ਮੰਡੀ ਵਿੱਚ ਵੇਚਣ ਵਾਸਤੇ ਪਹੁੰਚਣਗੇ। ਸਾਡੇ ਕੋਲ ਕਿਸਾਨ ਮੌਜੂਦ ਹੈ, ਕਿਸਾਨ ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਸਾਨੂੰ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ, ਪਿੰਡ ਦੱਸੋ ਤੇ ਤੁਸੀਂ ਕਣਕ ਲੈ ਕੇ ਆਏ ਹੋ, ਕਿ ਤੁਹਾਡੀ ਕਣਕ ਦੀ ਖਰੀਦ ਹੋ ਚੁੱਕੀ ਹੈ, ਕੀ ਕਹਿਣਾ ਬਾਰੇ?
ਕਣਕ ਦੀ ਖਰੀਦ ਅੱਜ ਹੋ ਜੂ ਜੀ। ਅਸੀਂ ਪਿੰਡ ਗਹਿਰੀ ਬੁੱਟਰ, ਦੋਨੇ ਗਹਿਰੀ ਬੁੱਟਰ ਦੇ ਹੀ ਅਸੀਂ। ਅੱਜ ਸਾਡੀ ਕਣਕ ਤੁਲ ਜੂਗੀ ਬਸ।
ਕਦੋਂ ਆਏ ਤੁਸੀਂ ਮੰਡੀ ਵਿੱਚ?
ਇਹ ਪਰਸੋਂ ਆਏ ਸੀ।
ਤੇ 2 ਦਿਨ ਹੋ ਗਏ ਤੁਹਾਡੀ ਕਣਕ ਦੀ ਬੋਲੀ ਹੋਈ ਨਹੀਂ?
ਨਹੀਂ, ਇੰਸਪੈਕਟਰ ਥੋੜ੍ਹਾ ਜਿਹਾ ਡਰਦੇ ਆ ਜੀ, ਲੇਡੀ ਹੈ ਨਾ, ਹੋਰ ਕੋਈ ਨਹੀਂ। ਕਣਕ ਤਾਂ ਸੁੱਕੀ ਹੈ, ਹੋਰ ਕੋਈ ਚੱਕਰ ਨਹੀਂ ਹੈ।
ਅੱਛਾ, ਹੋਰ ਪ੍ਰਬੰਧਾਂ ਦੀ ਗੱਲ ਕਰੀਏ, ਮਾਰਕੀਟ ਕਮੇਟੀ ਤਰਫੋਂ ਕਿਸਾਨਾਂ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਹੈਗੇ ਨੇ, ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ, ਤੁਹਾਡਾ ਇਸ ਬਾਰੇ ਕੀ ਕਹਿਣਾ?
ਪ੍ਰਬੰਧ ਬਹੁਤ ਵਧੀਆ ਜੀ, ਕਿਸੇ ਚੀਜ਼ ਦਾ ਤੋੜ ਨਹੀਂ ਹੈ, ਸਭ ਠੀਕ ਨੇ। ਐਵੇਂ ਆਖਣਾ ਮਾੜੀ ਗੱਲ ਹੈ, ਸਹੀ ਹੈ।
ਕੀ ਪ੍ਰਬੰਧ ਕੀਤੇ ਨੇ, ਤੁਹਾਨੂੰ ਕੀ ਨਜ਼ਰ ਆ ਰਹੇ ਨੇ?
ਪਾਣੀ ਵੀ ਦੇਖ ਲਓ, ਪਾਣੀ ਵੀ ਹੈਗਾ ਅਤੇ ਉਹ ਟੋਇਲਟ ਉੱਧਰ ਜਾਣਾ ਉਹ ਵੀ ਹੈਗਾ, ਅਤੇ ਆਹ ਸਫਾਈ ਹੈ ਇਹ ਵੀ ਬਹੁਤ ਹੈ।
ਸਹੀ ਹੈ।
ਵਾਹੀ ਹਾਂ, ਇਹੀ ਚਾਹੀਦਾ।
ਸਾਡੇ ਕੋਲ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਦੇ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਮੌਸਮ ਖਰਾਬ ਚੱਲ ਰਿਹਾ ਹੈਗਾ, ਮਾਰਕੀਟ ਕਮੇਟੀ ਤਰਫੋਂ ਮੌਸਮ ਨੂੰ ਦੇਖਦੇ ਹੋਏ ਪ੍ਰਬੰਧ ਕੀਤੇ ਗਏ ਨੇ, ਤੁਹਾਨੂੰ ਤਰਪਾਲਾਂ ਦਿੱਤੀ ਜਾ ਰਹੀ ਹੈਗੀ, ਕੀ ਕਹਿਣਾ ਬਾਰੇ?
ਹਾਂਜੀ ਹਾਂਜੀ, ਤਰਪਾਲਾਂ ਬਹੁਤ ਪਈਆਂ, ਦੇਖੋ ਢੇਰ ਲੱਗੇ ਪਏ ਤਰਪਾਲਾਂ ਦੇ ਕੋਲੇ। ਸ਼ਾਮ ਨੂੰ ਪਾ ਕੇ ਸੀਗੇ, ਸੁਬਾਹ ਲਾ ਦੇ ਤਰਪਾਲਾਂ ਆ ਕੇ ਹੁਣ ਧੁੱਪ ਲੱਗਣ ਵਾਸਤੇ। ਕੱਲ੍ਹ ਲੈ ਕੇ ਆਏ ਹਾਂ ਕਣਕ, ਅੱਜ ਤੁਲ ਜੂ ਸਾਡੀ ਕਣਕ। ਬਾਕੀ ਪ੍ਰਬੰਧ ਪਾਣੀ ਪੂਣੀ ਦਾ ਪ੍ਰਬੰਧ ਪੂਰਾ, ਲੈਟਰਿਨ ਵਾਸ਼ਰੂਮ ਦਾ ਪੂਰਾ ਗਾ, ਹੋਰ ਸਾਰੀ ਸਹੂਲਤ ਹੈਗੀ। ਸਫਾਈ ਦੇਖ ਲਓ ਕਿੰਨੀ ਹੈਗੀ। ਥੋੜ੍ਹੀ ਕਣਕ ਜ਼ਰੂਰ ਲੇਟ ਆਈ ਹੈ ਐਤਕੀ ਮੌਸਮ ਖਰਾਬ ਹੋਣ ਕਰਕੇ। ਬਸ ਅੱਜ ਤੋਂ ਮੰਡੀ ਭਰ ਜੂਗੀ ਪੂਰੀ ਕਣਕ ਨਾਲ।
ਇਸ ਤੋਂ ਇਲਾਵਾ ਜਿਹੜੀ ਗੱਲ ਕਰੀਏ, ਖਰੀਦ ਨਾਲ ਦੇ ਨਾਲ ਹੋ ਰਹੀ ਹੈ ਕਿ?
ਹਾਂਜੀ ਹਾਂਜੀ, ਕੱਲ੍ਹ ਆਏ ਹਾਂ, ਅੱਜ ਤੋਲ ਦੇਣਗੇ, ਨਾਲ ਦੀ ਨਾਲ ਹੀ ਮੰਨਿਆ ਜਾਊਗਾ। ਕਿਉਂ ਜੀ, ਕੱਲ੍ਹ ਆਏ ਹਾਂ ਅਸੀਂ, ਅੱਜ ਤੁਲ ਜੂਗੀ।
ਝਾਰ ਲੱਗ ਗਿਆ।
ਚਾਰ ਲੱਗਿਆ ਪਿਆ ਗਾ, ਕੋਈ ਚੱਕਰ ਨਹੀਂ ਗਾ। ਹੋਰ ਸਾਰਾ ਤੁਹਾਨੂੰ ਬਾਕੀ ਦਿਸੀ ਜਾਂਦਾ ਗਾ ਮੰਡੀ ਦਾ।
ਤੇ ਹੋਰ ਜੇ ਗੱਲ ਕਰੀਏ ਲਿਫਟਿੰਗ ਦੀ ਗੱਲ ਕਰੀਏ, ਬਾਰਦਾਨੇ ਦੀ ਗੱਲ ਕਰੀਏ, ਉਹ
ਬਾਰਦਾਨਾ ਵਾਧੂ ਆਇਆ ਪਿਆ ਜੀ, ਬਹੁਤ ਜ਼ਿਆਦਾ ਆਇਆ ਪਿਆ ਬਾਰਦਾਨਾ, ਕੋਈ ਪ੍ਰੋਬਲਮ ਨਹੀਂ ਗੀ।
ਬਾਕੀ ਅੱਜ ਸ਼ੁਰੂ ਹੋ ਜਾਊਗੀ ਖਰੀਦ, ਉਦੋਂ ਬਾਅਦ ਪਤਾ ਲੱਗ ਜੂਗਾ।
ਅੱਛਾ, ਅੱਜ 16 ਤਰੀਕ ਹੋ ਚੁੱਕੀ ਹੈ ਤੇ ਜਿਹੜੇ ਮੰਡੀ ਆਪਾਂ ਗੱਲ ਕਰੀਏ, ਕਾਫੀ ਘੱਟ ਜਿਹੜੇ ਕਿਸਾਨ ਜਿਹੜੇ ਕਿ ਮੰਡੀ ਵਿੱਚ ਕਣਕ ਲੈ ਕੇ ਪਹੁੰਚੇ ਹੈਗੇ, ਕਾਰਨ ਕੀ ਹੈ?
ਇਹ ਮੌਸਮ ਖਰਾਬ ਸੀਗਾ ਥੋੜ੍ਹਾ ਜਿਹਾ, ਕਣਕ ਗੇਤੀ ਹੈ ਕਿ ਮੌਸਮ ਖਰਾਬ ਹੋਣੇ ਕਰਕੇ ਵਾਢੀ ਲੇਟ ਆਈ ਹੈਗੀ। ਘੱਟੋ ਘੱਟ 10 ਦਿਨ ਵਾਢੀ ਲੇਟ ਹੈ ਪਿਛਲੀ ਵਾਰ ਨਾਲੋਂ। ਅੱਗੇ ਵਿਸਾਖੀ ਤੋਂ ਅੱਧ ਵਿਚਾਰ ਨਿਬੜ ਜਾਂਦਾ ਕੰਮ, ਐਤਕੀ ਸਾਰੀ ਵਾਢੀ ਜਿਹੜੀ ਸ਼ੁਰੂ ਹੋਈ ਹੈਗੀ ਇਹ ਵਿਸਾਖੀ ਤੋਂ ਬਾਅਦ ਸ਼ੁਰੂ ਹੋਈ ਹੈਗੀ। ਸਹੀ ਮਾਇਨੇ ਤਾਂ ਅੱਜ ਤੋਂ ਬਾਅਦ ਸ਼ੁਰੂ ਹੋਊਗੀ ਇਹ। ਦੇਖੋ ਥੋੜ੍ਹੀ ਬਹੁਤੀ ਕਣਕ ਆਈ ਹੈਗੀ, ਅੱਜ ਤੋਂ ਬਾਅਦ ਸ਼ੁਰੂ ਹੋ ਜੂ, ਅੱਜ ਤੋਂ ਬਾਅਦ ਪੂਰੀ ਫੁੱਲ ਵਾਢੀ।
ਅੱਛਾ, ਹੋਰ ਫਿਰ ਅੱਗੇ ਹੋਰ ਮੰਡੀ ਹੋਰ ਕਿਸਾਨ ਕਣਕ ਲੈ ਕੇ ਆਉਣਗੇ?
ਹਾਂਜੀ ਹਾਂਜੀ, ਆਉਣਗੇ, ਸਾਰੇ ਹੀ ਆਉਣਗੇ, ਜਿਨ੍ਹਾਂ ਨੇ ਕਣਕ ਬੀਜੀ ਹੈ ਲੈ ਕੇ ਆਉਣਗੇ ਸਾਰੇ ਮੰਡੀ 'ਚ।
ਭਰ ਜੂ 2 ਦਿਨਾਂ 'ਚ ਮੰਡੀ ਸਾਰੀ ਭਰ ਜੂ,
ਹਾਂਜੀ,
ਹਾਂਜੀ,
2 ਦਿਨਾਂ 'ਚ ਸਾਰੀ ਮੰਡੀ ਭਰ ਜੂਗੀ,
ਸ਼ਾਮ ਤੱਕ ਸਾਰੀ ਭਰ ਜੂ ਅੱਜ।
ਦੋ ਸਾਰੇ ਮੰਡੀ ਪਰ ਜੋ।
ਸਭ ਭਰ ਜੂ, ਫੁੱਲ ਹੋ ਜੂਗਾ।
ਹਾਂ, ਸਾਰੀ ਫੁੱਲ ਹੋ ਜੂ ਜਮਾਂ।
ਹੋਰ ਵੀ ਕਿਸਾਨ ਅਗਰ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਸੁਖਪਾਲ ਸਿੰਘ, ਕੋਠੇ ਅਮਰਪੁਰਾ ਜੀ।
ਕਿਹੜਾ ਪਿੰਡ ਹੈ ਜੀ? ਹਾਂਜੀ, ਦੱਸੋ, ਤੁਹਾਡੀ ਕਣਕ ਦੀ ਫਸਲ ਵਿਕ ਚੁੱਕੀ ਹੈ, ਬੋਲੀ ਹੋ ਚੁੱਕੀ ਹੈ, ਕੀ ਕਹਿਣਾ ਬਾਰੇ?
ਬੋਲੀ ਤਾਂ ਹੋਈ ਨਹੀਂ ਹਾਲੇ, ਪਰਸੋਂ ਨਹੀਂ ਆਈ ਹੈ। ਕਹਿੰਦੇ ਵੀ ਸਲਾਹ ਆ ਕਣਕ 'ਚ, ਉਹਦੇ ਕਰਕੇ ਮਤਲਬ ਕਿ ਪ੍ਰੋਬਲਮ ਆ ਥੋੜ੍ਹੀ ਜਿਹੀ, ਉਹ ਠੀਕ ਠਾਕ ਆ। ਪਰ ਚੋਰਾਂ ਦਾ ਬਹੁਤ ਬੁਰਾ ਹਾਲ ਆ ਜੀ ਇੱਥੇ, ਰਾਤ ਨੂੰ ਜਮਾਂ ਨਹੀਂ ਪੈਣ ਦਿੰਦੇ। ਮਤਲਬ ਕਿ ਚਾਰੋਂ ਪਾਸੇ ਬਾਹਰ ਖੁੱਲ੍ਹੇ ਆ, ਕੋਈ ਗੇਟ ਗੂਟ ਲੱਗਣ ਦਾ ਪ੍ਰਬੰਧ ਹੋਣਾ ਚਾਹੀਦਾ ਇੱਥੇ, ਵੀ ਰਾਤ ਨੂੰ ਸੌਣ ਨਹੀਂ ਦਿੰਦੇ ਚੋਰ, ਇੰਨੇ ਬੁਰਾ ਹਾਲ ਆ ਜੀ।
ਅੱਛਾ, ਜ਼ਿਮੀਂਦਾਰ ਰਾਤ ਨੂੰ ਇੱਥੇ ਕਣਕ ਰਖਵਾਲੀ ਜਦੋਂ ਸੌਂਦਾ ਹੈਗਾ, ਚੋਰ ਚੋਰੀ ਕਰਕੇ ਲੈ ਜਾਂਦੇ?
ਚੌਂਕੀਦਾਰ ਵੀ ਬੈਠੇ ਰਹਿੰਦੇ ਆਰਾਮ ਨਾਲ ਜੀ, ਸੌਂ ਜਾਂਦੇ ਇੱਥੇ। ਕੋਈ ਮਤਲਬ ਕਿ ਚੋਰ ਵਾਧੂ ਆਉਂਦੇ ਜੀ, ਰਾਤ ਨੂੰ ਜਮਾਂ ਨਹੀਂ ਸੌਂਦੇ। ਕੋਈ ਵੀ ਜ਼ਿਮੀਂਦਾਰ ਤੋਂ ਪੁੱਛ ਲਓ, ਇਕੱਲਾ ਮੈਂ ਨਹੀਂ ਕਹਿ ਰਿਹਾ, ਕਿਸੇ ਕੋਲੇ। ਹਾਂ ਜੀ, ਪੂਰੀ ਪ੍ਰੋਬਲਮ ਹੈ ਇਸ ਗੱਲ ਦੀ ਜੀ।
ਅੱਛਾ, ਕਣਕ ਤੁਹਾਡੀ ਚੋਰੀ ਹੁੰਦੀ ਹੈ,
ਹਾਂ ਜੀ, ਕਣਕ ਪੂਰੀ ਚੋਰੀ ਹੁੰਦੀ ਹੈ ਜੀ। ਮੇਰਾ ਆਪਦਾ ਗੱਟਾ ਚੱਕਿਆ ਗਿਆ ਜੀ ਖੁਦ ਰਾਤ ਨੂੰ ਜੀ।
ਪਰ ਮਾਰਕੀਟ ਕਮੇਟੀ ਕਹਿੰਦੇ ਅਸੀਂ ਚੌਂਕੀਦਾਰ ਰੱਖੇ ਹੋਏ ਨੇ ਤੇ।
ਪਰ ਉਹ ਵੀ ਸੌਂ ਜਾਂਦੇ ਜੀ ਆ ਕੇ, ਉਹ ਵੀ ਮਤਲਬ ਕਿ ਕੋਲੇ ਖੜਾ ਚੌਂਕੀਦਾਰ, ਮਤਲਬ ਕਿ ਕੋਲੋਂ ਚੱਕੀ ਜੀ ਕਣਕ ਦੀ।
ਅੱਛਾ, ਜੇ ਹੋਰ ਪ੍ਰਬੰਧਾਂ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ?
ਹੋਰ ਪ੍ਰਬੰਧਕ ਠੀਕ ਹੈ ਜੀ, ਮਤਲਬ ਕਿ ਸਫਾਈ ਠੀਕ ਹੈ ਜੀ, ਬਾਰਦਾਨਾ ਆ ਰਿਹਾ ਜੀ, ਮਤਲਬ ਕਿ ਕਮੇਟੀ ਵਾਲੇ ਵੀ ਗੇੜਾ ਮਾਰਦੇ ਆ ਹਲੇ, ਮਤਲਬ ਕਿ ਗਿੱਲੀ ਦਿਖਾਈ ਦਿੰਦੇ ਆ, ਬੋਚਰ ਨਹੀਂ ਸਹੀ ਆਉਂਦਾ, ਉਸ ਦੀ ਪ੍ਰੋਬਲਮ ਹੈ, ਹੋਰ ਕੋਈ ਪ੍ਰੋਬਲਮ।
ਕਮੇਟੀ ਵਾਲੇ ਦੋ ਦੋ ਤਿੰਨ ਤਿੰਨ ਗੇੜੇ ਮਾਰਦੇ ਆ।
ਹਾਂ, ਗੇੜੇ ਮਾਰਦੇ ਕਮੇਟੀ ਵਾਲੇ।
ਅੱਛਾ, ਜੇ ਤੁਸੀਂ ਚੋਰੀ ਵਾਲੀ ਗੱਲ ਕਰ ਰਹੇ ਹੈਗੇ ਹੋ, ਮਾਰਕੀਟ ਕਮੇਟੀ ਦੇ ਤੁਸੀਂ ਅਧਿਕਾਰੀ ਨਾਲ ਗੱਲਬਾਤ ਕੀਤੀ, ਤੁਹਾਨੂੰ ਦੱਸਿਆ ਵੀ ਇਸ ਸਮੱਸਿਆ ਬਾਰੇ?
ਨਹੀਂ ਜੀ, ਹਾਲੇ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ। ਉਹ ਮਤਲਬ ਕਿ ਚੋਰਾਂ ਦਾ ਬਹੁਤ ਬੁਰਾ ਹਾਲ ਹੈ ਜੀ, ਕਿ ਇੱਕ ਅੱਧਾ ਗੇਟ ਲੱਗ ਜੇ ਜੀ, ਮਤਲਬ ਕਿ ਬੰਦ ਹੋ ਜਾਣ ਗੇਟ ਜੀ, ਸਾਨੂੰ ਉਹ ਸਮੱਸਿਆ ਦੂਰ ਹੋ ਜਾਏਗੀ।
ਬਿਲਕੁਲ, ਇਹ ਸੀ ਸਾਡੇ ਕੋਲੇ ਕਿਸਾਨ ਤੇ ਕਿਸਾਨਾਂ ਦਾ ਕਹਿਣਾ ਹੈਗਾ ਵੀ ਪ੍ਰਬੰਧ ਜਿਹੜੇ ਹੈਗੇ ਮਾਰਕੀਟ ਕਮੇਟੀ ਤਰਫੋਂ ਵਧੀਆ ਕੀਤੇ ਹੋਏ ਹੈਗੇ ਨੇ, ਪਰੰਤੂ ਕੁਝ ਕਿਸਾਨ ਮਾਰਕੀਟ ਕਮੇਟੀ ਦੇ ਪ੍ਰਬੰਧਾਂ ਤੋਂ ਨਾਰਾਜ਼ ਵੀ ਨਜ਼ਰ ਆ ਰਹੇ ਹੈਗੇ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਮੰਡੀ ਓਪਨ ਹੋਣ ਕਾਰਨ ਜਿਹੜੇ ਚੋਰ ਜਿਹੜੇ ਹੈਗੇ ਆ, ਰਾਤ ਨੂੰ ਕਣਕ ਜਿਹੜੀ ਹੈਗੀ ਆ ਕਿਸਾਨਾਂ ਦੀ ਚੋਰੀ ਕਰਕੇ ਲੈ ਜਾਂਦੇ ਹੈਗੇ ਨੇ। ਕਿਸਾਨਾਂ ਦਾ ਕਹਿਣਾ ਹੈਗਾ ਕਿ ਇੱਥੇ ਚੌਂਕੀਦਾਰ ਤੈਨਾਤ ਕੀਤਾ ਜਾਵੇ, ਰਾਤ ਦਿਨ ਚੌਂਕੀਦਾਰ ਰੱਖਿਆ ਜਾਵੇ ਤਾਂ ਕਿ ਕਣਕ ਜਿਹੜੀ ਹੈਗੀ ਹੈ ਚੋਰਾਂ ਤੋਂ ਕਿਸਾਨਾਂ ਦੀ ਬਚਾਈ ਜਾ ਸਕੇ। Bathinda ਤੋਂ Gobind Saini, Living India News Punjab.